ਹਾਂਜੀ, ਸਵਾਗਤ ਆ ਜੀ Bains Breeding Farm ਤੇ। ਸੋ ਜਿਹੜੇ ਸੱਜਣ ਆਪਣੇ YouTube channel ਤੇ ਨਵੇਂ ਆਏ ਹੋ, ਪਹਿਲਾਂ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਜੀ, ਤੇ ਜਿਹੜੇ ਸੱਜਣ ਆਪਣੇ Facebook page ਤੇ ਨਵੇਂ ਆਏ ਹੋ, ਆਪਣੇ Facebook page ਨੂੰ ਫੋਲੋ ਕਰਨਾ। ਸੋ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਕਾਫੀ ਸਮੇਂ ਤੋਂ ਹੁਣ ਆਪਾਂ ਵੀਡੀਓ ਪਾਉਣੀਆਂ ਜਿਹੜੀਆਂ ਕਿ ਸ਼ੁਰੂ ਕੀਤੀਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਜੋ ਮੇਨਲੀ ਤੌਰ ਤੇ ਆਪਾਂ ਟੌਪਿਕ ਕਵਰ ਕਰਾਂਗੇ, ਉਹ ਕਰਾਂਗੇ ਜੀ ਰਿਪੀਟ ਬਰੀਡਿੰਗ ਦੇ ਸੰਬੰਧ ਵਿੱਚ। ਸੋ ਪਹਿਲਾਂ ਤਾਂ ਮੈਂ ਸਾਰੇ ਸੱਜਣਾਂ ਨੂੰ ਕਹਿਣਾ ਚਾਹੂੰਗਾ, ਐਜ਼ ਇੱਕ ਛੋਟਾ ਬ੍ਰਦਰ ਮੈਨੂੰ ਸਮਝਿਆ ਜੇ, ਕਿਉਂਕਿ ਕੋਈ ਵੀ ਇਨਸਾਨ ਕਿਸੇ ਵੀ ਕੰਮ ਵਿੱਚ ਪਰਫੈਕਟ ਨਹੀਂ ਹੁੰਦਾ, ਹਮੇਸ਼ਾ ਸਿੱਖਦਾ ਹੀ ਰਹਿੰਦਾ। ਸੋ ਆਪਣਾ ਵੀ ਮੇਨ ਮੇਰਾ ਵੀ ਵਰਕ ਇਹੀ ਹੈ ਵੀ ਚਲੋ ਮੈਂ ਜਿੰਨਾ ਕੁ ਇਸ ਕੰਮ ਦੇ ਵਿੱਚ ਸਿੱਖਦਾ ਰਹਿਣਾ ਟਾਈਮ ਅਨੁਸਾਰ, ਸਮੇਂ ਅਨੁਸਾਰ, ਉਹ ਤੁਹਾਡੇ ਨਾਲ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ ਰਵਾਂ। ਬਾਕੀ ਰਿਪੀਟ ਬਰੀਡਿੰਗ ਦੀ ਸਮੱਸਿਆ ਆਪਣੇ ਵੀ ਆਉਂਦੀ ਹੈ, ਅਜਿਹੀ ਕੋਈ ਗੱਲ ਨਹੀਂ ਵੀ ਆਪਣੇ ਨਹੀਂ ਆਉਂਦੀ। ਸੋ ਜੋ ਆਪਣੀ ਮੇਨ ਮਲਕੀ ਮੱਝ ਆ ਜੀ, ਉਹ ਦੋ ਵਾਰ ਇਸ ਤੋਂ ਪਹਿਲਾਂ ਰਿਪੀਟ ਕਰ ਚੁੱਕੀ ਆ, ਹਾਲਾਂਕਿ ਪ੍ਰੋਪਰ ਤਰੀਕੇ ਨਾਲ ਉਸਦਾ ਟਰੀਟਮੈਂਟ ਵੀ ਆਪਾਂ ਕੀਤਾ ਸੀ। ਬਾਕੀ ਮੈਂ ਬੇਸਿਕ ਜਿਹੀਆਂ ਗੱਲਾਂ ਤੁਹਾਨੂੰ ਦੱਸਾਂਗਾ ਵੀ ਉਹ ਰੀਜ਼ਨ ਕੀ ਹੁੰਦਾ ਰਿਪੀਟ ਬਰੀਡਿੰਗ ਤੇ ਆਪਾਂ ਇਸ ਨੂੰ ਕਿੱਥੋਂ ਤੱਕ ਆਪਾਂ ਇਸ ਦਾ ਸੋਲਿਊਸ਼ਨ ਕਰ ਸਕਦੇ ਹਾਂ। ਸੋ ਇਹੋ ਜਿਹੀ ਕੋਈ ਗੱਲ ਨਹੀਂ ਵੀ ਕੋਈ ਵੀ ਦਿੱਕਤ ਹੋਵੇ ਕਿਸੇ ਵੀ ਕੰਮ ਦੇ ਵਿੱਚ ਉਹਦਾ ਸੋਲਿਊਸ਼ਨ ਨਾ ਹੋਵੇ, ਜ਼ਰੂਰ ਹੁੰਦਾ ਸੋਲਿਊਸ਼ਨ। ਬਾਕੀ ਚਲੋ ਆਪਾਂ ਜਿੰਨਾ ਕੁ ਮੈਨੂੰ ਨੌਲੇਜ ਹੈਗੀ ਉਹ ਤੁਹਾਡੇ ਤੇ ਮੈਂ ਸਪਰੈਡ ਕਰਨ ਦੀ ਸਮੇਂ ਅਨੁਸਾਰ ਕੋਸ਼ਿਸ਼ ਕਰਦਾ ਰਹਿਣਾ। ਬਾਕੀ ਜੋ ਰਿਪੀਟ ਬਰੀਡਿੰਗ ਦੀ ਮੇਨ ਕਾਰਨ ਕਾਫੀ ਬਣ ਜਾਂਦੇ ਆ, ਕਿਸੇ ਵੀ ਕਾਰਨ ਨੂੰ ਜਾਂਚਣ ਦੇ ਲਈ ਉਹਦੇ ਬੇਸਿਕ ਰੂਟਸ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੁੰਦਾ। ਸੋ ਜੋ ਰਿਪੀਟ ਬਰੀਡਿੰਗ ਦੇ ਵਿੱਚ ਮੈਂ ਮੇਨਲੀ ਤੌਰ ਤੇ ਆਪਣੀ ਸਮਝ ਅਨੁਸਾਰ ਗੱਲ ਕਰਾਂ, ਆਪਾਂ ਮਿਨਰਲ ਮਿਕਸਚਰ ਦੀ ਅਨਵਰਤੋਂ ਕਰਦੇ ਹਾਂ। ਇਹ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਵੀ ਹਰੇਕ ਫਾਰਮਰ ਮਿਨਰਲ ਮਿਕਸਚਰ ਯੂਜ਼ ਕਰਦਾ, ਭਾਵੇਂ ਉਹ ਨਾਰਮਲ ਮੱਝ ਦੁੱਧ ਦਿੰਦੀ ਹੋਵੇ, ਭਾਵੇਂ ਉਹ ਚੰਗੇ ਦੁੱਧ ਵਾਲੀ ਮੱਝ ਹੋਵੇ। ਇੰਨਾ ਕੁ ਵੀ ਚਲੋ ਚੰਗੇ ਦੁੱਧ ਵਾਲੀ ਮੱਝ ਦੀ ਉਹ ਜਿਹੜੀ ਕੁਆਂਟੀਟੀ ਆ ਮਿਨਰਲ ਮਿਕਸਚਰ ਦੀ, ਉਹ ਵੱਧ ਦੇਣੀ ਪੈਂਦੀ ਹੈ। ਨਾਰਮਲ ਪਸ਼ੂ ਨੂੰ ਆਪਾਂ 50-100 ਗ੍ਰਾਮ ਪਰ ਡੇ ਮਿਨਰਲ ਮਿਕਸਚਰ ਦਿੰਦੇ ਹੀ ਦਿੰਦੇ ਆ, ਉਹ ਕਿਸੇ ਵੀ ਕੰਪਨੀ ਦਾ ਹੋ ਸਕਦਾ। ਸੋ ਇਸ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਇਹ ਮਿਨਰਲ ਮਿਕਸਚਰ ਬੈਟਰ ਰਿਜ਼ਲਟ ਦਿੰਦਾ ਜਾਂ ਇਹ ਮਿਨਰਲ ਮਿਕਸਚਰ ਬੈਟਰ ਰਿਜ਼ਲਟ ਦਿੰਦਾ। ਮਿਨਰਲ ਮਿਕਸਚਰ ਕੋਈ ਵੀ ਹਰੇਕ ਚੀਜ਼ਾਂ ਉਸਦੇ ਵਿੱਚ ਐਡ ਆਨ ਕੀਤੀਆਂ ਹੁੰਦੀਆਂ, ਇੰਨਾ ਕੁ ਵੀ ਉਹਨਾਂ ਦੀ ਕੁਆਂਟੀਟੀ ਵੱਧ ਘੱਟ ਹੋ ਸਕਦੀ ਹੈ। ਬਾਕੀ ਮੇਨਲੀ ਤੌਰ ਤੇ ਜੋ ਗੱਲ ਕਰੀਏ, ਪਸ਼ੂ ਨੂੰ ਪ੍ਰੋਪਰ ਨਿਊਟ੍ਰੀਸ਼ਨ ਨਾ ਮਿਲਣਾ ਇੱਕ ਰੀਜ਼ਨ ਬਣ ਜਾਂਦਾ। ਪ੍ਰੋਪਰ ਨਿਊਟ੍ਰੀਸ਼ਨ ਦਾ ਮੇਨ ਮਕਸਦ ਇਹ ਵੀ ਇਕੱਲਾ ਮਿਨਰਲ ਮਿਕਸਚਰ ਜਾਂ ਅਜਿਹੀਆਂ ਚੀਜ਼ਾਂ ਦੇਣ ਨਾਲ ਨਹੀਂ, ਕਈ ਵਾਰੀ ਆਪਣੀ ਖੁਰਾਕ ਦੇ ਵਿੱਚ ਕਾਫੀ ਚੀਜ਼ਾਂ ਦੀ ਕਮੀ ਰਹਿ ਜਾਂਦੀ ਆ, ਪ੍ਰੋਟੀਨਸ ਹੋ ਗਏ, ਕਾਰਬੋਹਾਈਡਰੇਟਸ ਹੋ ਗਏ। ਸੋ ਇਹ ਚੀਜ਼ਾਂ ਦਾ ਨਾ ਮੇਨ ਰੀਜ਼ਨ ਬਣ ਜਾਂਦੇ। ਇਸ ਚੀਜ਼ ਨੂੰ ਜਦੋਂ ਆਪਾਂ ਬਰੀਫਲੀ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਸਮਝ ਲੱਗਦੀ ਆ ਵੀ ਜੇਕਰ ਪਸ਼ੂ ਦੇ ਰਿਊਮਨ ਦਾ ਪੀਐਚ ਨਹੀਂ ਮੇਨਟੇਨ ਹੈਗਾ ਜਾਂ ਪਸ਼ੂ ਦੇ ਵਿੱਚ ਗਲੂਕੋਜ਼ ਲੈਵਲ ਡਾਊਨ ਹੈਗਾ, ਤਾਂ ਵੀ ਨਹੀਂ ਪਸ਼ੂ ਕਨਸੀਵ ਕਰਦਾ। ਯੂਟਰਸ ਦੇ ਵਿੱਚ ਕੋਈ ਇਨਫੈਕਸ਼ਨ ਹੋ ਗਈ ਤਾਂ ਵੀ ਨਹੀਂ ਪਸ਼ੂ ਕਨਸੀਵ ਕਰਨ ਦੇ ਵਿੱਚ ਦਿੱਕਤ ਆਉਂਦੀ ਆਉਂਦੀ ਆ। ਸੋ ਇਹ ਚੀਜ਼ਾਂ ਤੇ ਆਪਾਂ ਜਿਹੜਾ ਕਿ ਧਿਆਨ ਨਹੀਂ ਦਿੰਦੇ। ਸੋ ਮੋਸਟ ਇੰਪੋਰਟੈਂਟ ਇਹਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ ਵੀ ਜਿਹੜਾ ਰਿਊਮਨ ਦਾ ਪੀਐਚ ਉਸ ਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਆ। ਜਦੋਂ ਪਸ਼ੂ ਦਾ ਰਿਊਮਨ ਦਾ ਪੀਐਚ ਨਾਰਮਲ ਹੋਊਗਾ, ਉਸ ਤੋਂ ਬਾਅਦ ਆਪਣੇ ਜੇ ਪਸ਼ੂ ਦੇ ਵਿੱਚ ਗਲੂਕੋਜ਼ ਲੈਵਲ ਹੁੰਦਾ, ਆਪਾਂ ਜਿਹਨੂੰ ਖੂਨ ਦਾ ਲੈਵਲ ਵੀ ਕਹਿ ਸਕਦੇ ਹਾਂ ਪੰਜਾਬੀ ਭਾਸ਼ਾ 'ਚ, ਉਸ ਦਾ ਵੀ ਇੱਕ ਲੈਵਲ 'ਤੇ ਹੋਣਾ ਬਹੁਤ ਜ਼ਰੂਰੀ, ਕਿਉਂਕਿ ਇਹਨਾਂ ਚੀਜ਼ਾਂ ਦਾ ਜੇਕਰ ਮੇਨਟੇਨੈਂਸ ਵੱਧ ਘੱਟ ਵੀ ਹੁੰਦੀ ਆ ਤਾਂ ਇਸ ਦੇ ਨਾਲ ਵੀ ਜਿਹੜੀ ਰਿਪੀਟ ਬਰੀਡਿੰਗ ਦੀ ਸਮੱਸਿਆ ਹੁੰਦੀ ਹੈ। ਬਾਕੀ ਜਿਹੜਾ ਪ੍ਰੋਸੈਸ ਹੁੰਦਾ ਜੀ ਕਨਸੀਵਿੰਗ ਦੇ, ਨੈਚੁਰਲ ਪ੍ਰੋਸੈਸ ਹੁੰਦਾ, ਇਹ ਕੋਈ ਵੀ ਆਪਾਂ ਕਨਫਰਮ ਨਹੀਂ ਕਹਿ ਸਕਦੇ ਹੁੰਦੇ। ਬਾਕੀ ਚਲੋ ਇੰਨਾ ਕਿ ਵੀ ਜਿਹੜੀਆਂ ਚੀਜ਼ਾਂ ਮੇਨ ਬੇਸਿਕਸ ਜਿਹੀਆਂ ਹੁੰਦੀਆਂ, ਐਜੂਕੇਸ਼ਨਲ ਜਿਹੀਆਂ ਗੱਲਾਂ ਹੁੰਦੀਆਂ, ਉਹ ਆਪਾਂ ਉਸ ਨੂੰ ਆਪਾਂ ਉਸ 'ਤੇ ਵਰਕ ਕਰੀਏ ਤਾਂ ਮੇਰੇ ਹਿਸਾਬ ਨਾਲ ਬੈਟਰ ਨਤੀਜੇ ਆਪਾਂ ਨੂੰ ਮਿਲ ਸਕਦੇ ਆ। ਕਈ ਵਾਰ ਪਸ਼ੂਆਂ ਦਾ ਜੋ ਕਨਸੀਵਿੰਗ ਪਾਵਰ ਆ ਉਹ ਬੜੀ ਘੱਟ ਹੁੰਦੀ ਆ, ਪਸ਼ੂ ਜਿਹੇ ਮਰਜ਼ੀ ਬੁੱਲ ਦਾ ਸੀਮਨ ਯੂਜ਼ ਕਰੀਏ ਆਪਾਂ, ਉਹ ਕਨਸੀਵ ਨਹੀਂ ਕਰਦਾ। ਕਈ ਵਾਰ ਕਈ ਪਸ਼ੂ ਅਜਿਹੇ ਹੁੰਦੇ ਵੀ ਡਾਇਰੈਕਟ ਕ੍ਰੋਸਿੰਗ 'ਤੇ ਕਨਸੀਵ ਕਰਦੇ ਆ। ਹਾਲਾਂਕਿ ਮੈਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਜਾਣਾ ਚਾਹੂੰਗਾ, ਬਾਕੀ ਉਹ ਹਰੇਕ ਫਾਰਮਰ ਦਾ ਆਪਣਾ ਆਪਣਾ ਐਕਸਪੀਰੀਅੰਸ ਹੁੰਦਾ। ਬਾਕੀ ਜੋ ਰਿਪੀਟ ਬਰੀਡਿੰਗ ਅੱਜ ਦੇ ਸਮੇਂ ਵਿੱਚ ਇੱਕ ਵੱਡੀ ਸਮੱਸਿਆ ਪਸ਼ੂ ਪਾਲਕਾਂ ਵਿੱਚ ਬਣ ਚੁੱਕੀ ਹੈ। ਸੋ ਇਹ ਪਹਿਲਾਂ ਗਾਈਆਂ ਵਿੱਚ ਜ਼ਿਆਦਾ ਹੁੰਦੀ ਸੀ ਤੇ ਉਹ ਮੱਝਾਂ ਦੇ ਵਿੱਚ ਵੀ ਨਾਲ ਦੀ ਨਾਲ ਬਹੁਤ ਜ਼ਿਆਦਾ ਮਾਤਰਾ ਵਿੱਚ ਵੱਧ ਰਹੀ, ਜਿਹਦੇ ਕਰਕੇ ਆਪਣੇ ਪਸ਼ੂ ਵੀ ਘਟਣੇ ਸ਼ੁਰੂ ਹੋਏ ਹੋਏ ਆ। ਹਾਲਾਂਕਿ ਅੱਗੇ ਹੀ ਪਸ਼ੂਆਂ ਦੇ ਵਿੱਚ ਲੋਕਾਂ ਦਾ ਜਿਹੜਾ ਧਿਆਨ ਘੱਟ ਆ। ਬਾਕੀ ਰਿਪੀਟ ਬਰੀਡਿੰਗ ਦੇ ਕਰਕੇ ਜਿਹੜੇ ਪਸ਼ੂ ਖਤਮ ਹੁੰਦੇ ਆ, ਉਹ ਇੱਕ ਸੋਚਣ ਵਾਲੀ ਗੱਲ ਆ ਸਾਡੇ ਲਈ। ਬਾਕੀ ਇਸ ਦਾ ਸੋਲਿਊਸ਼ਨ ਹੋ ਸਕਦਾ, ਅਜਿਹੀ ਕੋਈ ਗੱਲਬਾਤ ਨਹੀਂ। ਬਾਕੀ ਜੇ ਆਪਾਂ ਰਿਪੀਟ ਬਰੀਡਿੰਗ ਦੀ ਗੱਲ ਕਰੀਏ ਤਾਂ ਆਪਾਂ ਇੱਕ ਵੀਡੀਓ ਵਿੱਚ ਇਸ ਦਾ ਸੋਲਿਊਸ਼ਨ ਤੇ ਜਾਂ ਇਸ ਦਾ ਆਪਾਂ ਹੱਲ ਕੱਢ ਸਕੀਏ, ਇਹ ਵੀ ਮੇਰੇ ਹਿਸਾਬ ਦੇ ਨਾਲ ਸਹੀ ਨਹੀਂ ਰਹੂਗੀ, ਕਿਉਂਕਿ ਰਿਪੀਟ ਬਰੀਡਿੰਗ ਇੱਕ ਬਹੁਤ ਵੱਡਾ ਸਬਜੈਕਟ ਬਣ ਜਾਂਦਾ। ਬਾਕੀ ਮੈਂ ਇਸ ਵੀਡੀਓ 'ਚ ਇਹ ਕੋਸ਼ਿਸ਼ ਕੀਤੀ ਆ ਵੀ ਬੇਸਿਕ ਜਿਹੇ ਰੀਜ਼ਨ ਤੁਹਾਨੂੰ ਉੱਪਰੋਂ ਉੱਪਰੋਂ ਉਹਨਾਂ ਨੂੰ ਸੰਖੇਪ ਵਿੱਚ ਨਹੀਂ ਦੱਸਿਆ, ਮੈਂ ਮੋਟਾ ਮੋਟਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਵੀ ਇਹ ਇਹ ਮੇਨ ਰੀਜ਼ਨ ਬਣ ਜਾਂਦੇ ਆ। ਇਸ ਤੋਂ ਇਲਾਵਾ ਹੋਰ ਵੀ ਕਾਫੀ ਕਾਰਨ ਜਿਹੜੇ ਕਿ ਬਣ ਜਾਂਦੇ ਆ। ਬਾਕੀ ਰਿਪੀਟ ਬਰੀਡਿੰਗ ਦੇ ਸੋਲਿਊਸ਼ਨ ਦੇ ਲਈ ਪ੍ਰੋਪਰ ਤਰੀਕੇ ਨਾਲ ਪਸ਼ੂ ਨੂੰ ਪ੍ਰੋਪਰ ਫੀਡਿੰਗ ਮੈਨੇਜਮੈਂਟ ਕਰਨਾ, ਮੇਰੇ ਕਹਿਣ ਦਾ ਮਕਸਦ ਇਹੀ ਹੈ। ਸਿੱਟਾ ਮੈਂ ਆਪਣੀ ਗੱਲ ਦੇ ਇਹ ਕਹਿਣਾ ਚਾਹੂੰਗਾ ਵੀ ਆਪਾਂ ਫਾਰਮਰ ਮਿਨਰਲ ਮਿਕਸਚਰ ਬਹੁਤ ਮਾਤਰਾ ਯੂਜ਼ ਕਰ ਲੈਂਦੇ ਹਾਂ, ਬਟ ਇਕੱਲਾ ਮਿਨਰਲ ਮਿਕਸਚਰ ਕੋਈ ਨਤੀਜਾ ਨਹੀਂ ਦਿੰਦਾ। ਆਪਾਂ ਨਾਲ ਦੀ ਨਾਲ ਪਸ਼ੂ ਨੂੰ ਪ੍ਰੋਪਰ ਨਿਊਟ੍ਰੀਸ਼ਨ ਦਾ ਮਕਸਦ ਹੈ ਵੀ ਪ੍ਰੋਪਰ ਫੀਡਿੰਗ ਦੇਣੀ ਪਸ਼ੂ ਨੂੰ, ਪ੍ਰੋਟੀਨਸ, ਕਾਰਬੋਹਾਈਡਰੇਟਸ, ਫਾਈਬਰਸ, ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਯੂਜ਼ ਕਰਨਾ, ਵਿਟਾਮਿਨਸ ਹੋ ਗਏ। ਉਸ ਤੋਂ ਬਾਅਦ ਇੱਕ ਪਸ਼ੂਆਂ ਦੇ ਵਿੱਚ ਗੁੜ ਦੀ ਜਿਹੜੀ ਵਰਤੋਂ ਆ ਯੂਜ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜੋ ਗੁੜ ਆ ਇੱਕ ਆਇਰਨ ਦਾ ਸੋਰਸ ਮੰਨਿਆ ਜਾਂਦਾ ਤੇ ਜਿਹੜਾ ਪਸ਼ੂਆਂ ਦੇ ਮਿਲਕਿੰਗ ਲਈ ਕਾਫੀ ਜ਼ਿਆਦਾ ਹੈਲਪਫੁਲ ਹੁੰਦਾ ਤੇ ਪਸ਼ੂਆਂ ਦੇ ਰੀਪਰੋਡਕਟਿਵ ਸਿਸਟਮ ਦੇ ਲਈ ਵੀ ਕਾਫੀ ਜ਼ਿਆਦਾ ਜਿਹੜਾ ਕਿ ਯੂਜ਼ਫੁਲ ਹੁੰਦਾ, ਕਿਉਂਕਿ ਇਸ ਨੇ ਜੋ ਗਲੂਕੋਜ਼ ਲੈਵਲ ਨੂੰ ਕਿਤੇ ਨਾ ਕਿਤੇ ਮੇਨਟੇਨ ਕਰਨ ਦੇ ਵਿੱਚ ਆਪਣੀ ਮਹੱਤਵਪੂਰਨ ਭੂਮਿਕਾ ਨਿਭਾਉਣੀ ਹੁੰਦੀ ਆ। ਬਾਕੀ ਇਹ ਨੈਚੁਰਲ ਜਿਹੀਆਂ ਚੀਜ਼ਾਂ, ਪੁਰਾਣੀਆਂ ਚੀਜ਼ਾਂ ਆਪਣੇ ਪੁਰਾਣੇ ਬਜ਼ੁਰਗ ਜਿਹੜੇ ਕਿ ਵਰਤਦੇ ਆਏ ਆ। ਬਾਕੀ ਮੈਂ ਅੱਗੇ ਵੀ ਆਪਣੀ ਵੀਡੀਓ ਦੇ ਸ਼ੁਰੂ ਵਿੱਚ ਕਹਿ ਚੁੱਕਿਆ ਸੱਜਣੋ ਵੀ ਮੈਂ ਕੋਈ ਜ਼ਿਆਦਾ ਪਰਫੈਕਟ ਨਹੀਂ ਹੈਗਾ, ਬਟ ਹਾਂ ਜਿੰਨੀ ਕੁ ਮੈਨੂੰ ਨੌਲੇਜ ਆ ਉਹ ਮੈਂ ਸਮੇਂ ਅਨੁਸਾਰ ਤੁਹਾਡੇ ਤਾਈਂ ਸਪਰੈਡ ਮੇਰੀ ਕਰਨ ਦੀ ਕੋਸ਼ਿਸ਼ ਹੁੰਦੀ ਆ। ਤੇ ਰਿਪੀਟ ਬਰੀਡਿੰਗ ਨੂੰ ਸੋਲਿਊਸ਼ਨ ਕਰਨ ਦੇ ਲਈ ਸਟੈਪ ਬਾਏ ਸਟੈਪ ਜਿੰਨਾ ਕੁ ਮੈਨੂੰ ਆਪ ਨੂੰ ਖੁਦ ਨੂੰ ਪਤਾ ਹੁੰਦਾ, ਇਹ ਸੱਜਣੋ ਮੈਂ ਇੰਟਰਨੈਟ ਤੋਂ ਸਿੱਖੇ ਨਹੀਂ ਤੁਹਾਨੂੰ ਕੋਈ ਵੀ ਗੱਲਾਂ ਜਿਹੜੀਆਂ ਮੈਂ ਇਹ ਆਪਣੇ ਕੈਮਰੇ ਰਾਹੀਂ ਬੋਲ ਰਿਹਾ ਤੁਹਾਨੂੰ, ਇਹ ਮੈਂ ਖੁਦ ਐਕਸਪੀਰੀਅੰਸ ਕਰਦਾ, ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਜਿਹੜਾ ਕਿ ਦੱਸਣ ਦੀ ਕੋਸ਼ਿਸ਼ ਕਰਦਾ ਹੁੰਦਾ। ਸੋ ਮੈਂ ਸੁਣੀ ਸੁਣਾਈ ਗੱਲ ਤੁਹਾਡੇ ਤਾਈਂ ਸਪਰੈਡ ਕਰਾਂ, ਮੇਰੇ ਹਿਸਾਬ ਨਾਲ ਮੇਰੇ ਲਈ ਬੈਟਰ ਨਹੀਂ ਹੈਗਾ। ਹਾਂ, ਤੁਹਾਨੂੰ ਜ਼ਰੂਰ ਪਤਾ ਲੱਗ ਜੂ, ਬਟ ਉਸ ਚੀਜ਼ ਦਾ ਆਪਾਂ ਨੂੰ ਨਤੀਜਾ ਨਾ ਮਿਲਿਆ ਤਾਂ ਉਹ ਇੱਕ ਮੇਰੇ ਹਿਸਾਬ ਨਾਲ ਸਹੀ ਗੱਲਬਾਤ ਨਹੀਂ ਬਣਦੀ। ਬਾਕੀ ਜੋ ਰਿਪੀਟ ਬਰੀਡਿੰਗ ਦੇ ਸੰਬੰਧ ਵਿੱਚ ਹੋਰ ਵੀ ਆਪਾਂ ਵੀਡੀਓ ਪਾਵਾਂਗੇ, ਜਿਸ ਜਿਸ ਤਰ੍ਹਾਂ ਆਪਾਂ ਨੂੰ ਨੌਲੇਜ ਦੇ ਐਕਸਪੀਰੀਅੰਸ ਹੁੰਦਾ ਰਹੂਗਾ। ਬਾਕੀ ਰਿਪੀਟ ਬਰੀਡਿੰਗ ਦੇ ਲਈ ਮੇਰੇ ਹਿਸਾਬ ਦੇ ਨਾਲ, ਮੇਰੀ ਸਮਝ ਮੁਤਾਬਕ ਮਿਨਰਲ ਮਿਕਸਚਰ ਦੀ ਯੂਜ਼ ਦੇ ਨਾਲ ਨਾਲ ਪਸ਼ੂ ਨੂੰ ਪ੍ਰੋਪਰ ਫੀਡਿੰਗ ਟਾਈਮ ਅਨੁਸਾਰ, ਗਲੂਕੋਜ਼ ਲੈਵਲ ਤੇ ਪੀਐਚ ਲੈਵਲ, ਇਹਨਾਂ ਨੂੰ ਮੇਨਟੇਨ ਕਰਨਾ ਇੱਕ ਜ਼ਰੂਰੀ ਆ। ਇਸ ਚੀਜ਼ ਤੇ ਤੁਸੀਂ ਆਪ ਖੁਦ ਵਰਕ ਕਰਕੇ ਦੇਖਿਆ ਜੀ ਤੇ ਤੁਹਾਨੂੰ ਨਤੀਜਾ ਜ਼ਰੂਰ ਮਿਲੂਗਾ। ਹਾਂ, ਇੱਕ ਇਹ ਜ਼ਰੂਰੀ ਆ ਵੀ ਜਦੋਂ ਆਪਾਂ ਪਸ਼ੂ ਦੀ ਏਆਈ ਕਰਾਉਂਦੇ, ਡਾਕਟਰ ਸਾਹਿਬ ਨੂੰ ਇਸ ਚੀਜ਼ ਦਾ ਪਤਾ ਕਰਾਉਣਾ ਆਪਣਾ ਇਹ ਫਾਰਮਰ ਦਾ ਫਰਜ਼ ਹੁੰਦਾ ਵੀ ਪੁੱਛਣਾ ਡਾਕਟਰ ਸਾਹਿਬ ਵੀ ਆਪਣਾ ਪਸ਼ੂ ਹੀਟ ਦੇ ਵਿੱਚ ਹੈ ਜਾਂ ਨਹੀਂ। ਕਈ ਵਾਰ, ਚਲੋ ਮੈਂ ਸਾਰੇ ਡਾਕਟਰ ਸਾਹਿਬਾਨਾਂ ਨੂੰ ਨਹੀਂ ਇਹ ਕਹੂੰਗਾ, ਕਈ ਡਾਕਟਰ ਅਜਿਹੇ ਹੁੰਦੇ ਵੀ ਚਲੋ ਆ ਗਏ ਤਾਂ ਏਆਈ ਕਰਕੇ ਹੀ ਜਾਂਦੇ, ਪਸ਼ੂ ਭਾਵੇਂ ਹੀਟ 'ਚ ਹੋਵੇ ਤੇ ਭਾਵੇਂ ਨਾ ਹੋਵੇ। ਸੋ ਉਸ ਦੇ ਲਈ ਵੀ ਇੱਕ ਫਾਰਮਰ ਦਾ ਲਾਸ ਹੁੰਦਾ। ਤੇ ਇੱਕ ਮੈਂ ਫਾਰਮਰ ਨੂੰ ਵੀ ਅਪੀਲ ਕਰਨਾ ਚਾਹੂੰਗਾ, ਜਦੋਂ ਵੀ ਆਪਣੇ ਘਰ ਡਾਕਟਰ ਸਾਹਿਬਾਨ ਆਉਂਦੇ ਆ, ਉਹਨਾਂ ਦਾ ਵੀ ਤੇਲ ਖਰਚਾ ਜਿਹੜਾ ਕਿ ਹੁੰਦਾ ਉਹਨਾਂ ਨੂੰ ਜ਼ਰੂਰ ਦਿੱਤਾ ਜਾਣਾ ਚਾਹੀਦਾ। ਇਹ ਨਹੀਂ ਵੀ ਜੇਕਰ ਆਪਾਂ ਪਸ਼ੂ ਦੀ ਏਆਈ ਨਹੀਂ ਕਰਾਈ ਤਾਂ ਆਪਾਂ ਪਸ਼ੂ ਡਾਕਟਰ ਸਾਹਿਬ ਨੂੰ ਪੈਸੇ ਨਹੀਂ ਦੇਣੇ। ਸੋ ਇਹ ਵੀ ਆਪਣੇ ਲਈ ਜ਼ਰੂਰੀ ਹੈ। ਇਹਨਾਂ ਚੀਜ਼ਾਂ ਦਾ ਜਦੋਂ ਆਪਾਂ ਧਿਆਨ ਰੱਖਾਂਗੇ, ਛੋਟੀਆਂ ਛੋਟੀਆਂ ਗੱਲਾਂ ਦਾ, ਤਾਂ ਮੇਰੇ ਹਿਸਾਬ ਨਾਲ ਆਪਾਂ ਨੂੰ ਬੈਟਰ ਰਿਜ਼ਲਟ ਮਿਲਣਗੇ। ਬਾਕੀ ਜੋ ਰਿਪੀਟ ਬਰੀਡਿੰਗ ਦਾ ਮੇਨ ਆਪਣਾ ਸਬਜੈਕਟ ਹੈ ਇਸ ਵੀਡੀਓ ਦੇ ਵਿੱਚ, ਇਹ ਇੱਕ ਵੀਡੀਓ ਵਿੱਚ ਆਪਾਂ ਕਨਕਲੂਡ ਨਹੀਂ ਕਰ ਸਕਦੇ ਇਸ ਨੂੰ ਤੇ ਨਾ ਹੀ ਇਸ ਦੇ ਇੱਕ ਵੀਡੀਓ 'ਚ ਆਪਾਂ ਸੋਲਿਊਸ਼ਨ ਲੱਭ ਸਕਦੇ ਹਾਂ। ਬਾਕੀ ਇਸ ਵੀਡੀਓ 'ਚ ਮੈਂ ਤੁਹਾਨੂੰ ਕਾਜ਼ ਦੱਸਿਆ, ਰੀਜ਼ਨ ਦੱਸਿਆ ਰਿਪੀਟ ਬਰੀਡਿੰਗ ਦੇ। ਸੋ ਸੋਲਿਊਸ਼ਨ ਇਸ ਕਾਰਨਾਂ ਤੋਂ ਹੀ ਤੁਹਾਨੂੰ ਕਾਫੀ ਹੱਦ ਤੱਕ ਪਤਾ ਲੱਗ ਜਾਣਗੇ। ਬਾਕੀ ਅਗਲੀਆਂ ਵੀਡੀਓਜ਼ ਰਾਹੀਂ ਵੀ ਆਪਾਂ ਰਿਪੀਟ ਬਰੀਡਿੰਗ ਦੀ ਸਮੱਸਿਆ ਸੰਬੰਧੀ ਗੱਲਬਾਤ ਕਰਾਂਗੇ। ਬਾਕੀ ਪਸ਼ੂ ਨੂੰ ਪ੍ਰੋਪਰ ਨਿਊਟ੍ਰੀਸ਼ਨ ਦੇਣਾ ਇੱਕ ਫਾਰਮਰ ਦੇ ਲਈ ਜ਼ਰੂਰੀ ਆ। ਜੇਕਰ ਆਪਾਂ ਪਸ਼ੂ ਰੱਖੇ ਹੋਏ ਆ, ਪਸ਼ੂ ਘੱਟ ਰੱਖ ਲਓ, ਬਟ ਉਹਨਾਂ ਦੀ ਸੇਵਾ ਕਰੋ ਜ਼ਰੂਰ। ਹਾਲਾਂਕਿ ਇਸ ਵਾਰ ਪ੍ਰਮਾਤਮਾ ਦੀ ਕਿਰਪਾ ਨਾਲ ਪਸ਼ੂ ਆਪਣੇ ਵੀ ਜ਼ਿਆਦਾ ਹੋ ਚੁੱਕੇ ਆ, ਪ੍ਰੋਪਰ ਫੀਡਿੰਗ ਆਪਣੇ ਤੋਂ ਵੀ ਨਹੀਂ ਹੁੰਦੀ। ਮੇਰੇ ਹਿਸਾਬ ਦੇ ਨਾਲ, ਮੈਂ ਆਪਣੇ ਦਿਲ ਦੀ ਗੱਲ ਦੱਸਾਂ ਵੀ ਪ੍ਰੋਪਰ ਨਿਊਟ੍ਰੀਸ਼ਨ ਨਾ ਦਿੱਤਾ ਜਾਣ ਕਰਕੇ ਸ਼ਾਇਦ ਆਪਣੀ ਮਲਕੀ ਮੱਝ ਰਿਪੀਟ ਹੋ ਰਹੀ ਆ। ਇਹ ਮੈਂ ਆਪਣੇ ਦਿਲ ਦੀ ਗੱਲ ਤੁਹਾਨੂੰ ਦੱਸ ਰਿਹਾ, ਹਾਲਾਂਕਿ ਆਪਣੀ ਕਮੀ ਕੋਈ ਨਹੀਂ ਦੱਸਦਾ ਹੁੰਦਾ ਸੱਜਣੋ। ਬਾਕੀ ਥੋੜ੍ਹਾ ਜਿਹਾ ਫਾਈਨੈਂਸ਼ੀਅਲ ਤੌਰ ਤੇ ਵੀ ਇਸ ਵਾਰ ਡਿਸਟਰਬੈਂਸ ਹੋਣ ਕਰਕੇ ਥੋੜ੍ਹਾ ਜਿਹਾ BCS ਪਸ਼ੂਆਂ ਦਾ ਲੋ ਹੋ ਗਿਆ ਤੇ ਮੈਂ ਵੀ ਇਹੀ ਕਾਰਨ ਮੰਨਦਾ ਵੀ ਪ੍ਰੋਪਰ ਫੀਡਿੰਗ ਤੇ ਪ੍ਰੋਪਰ ਨਿਊਟ੍ਰੀਸ਼ਨ, ਹਰੇਕ ਚੀਜ਼ ਨੂੰ ਕੋਲੈਬ ਕਰਕੇ ਮਿਲਾ ਕੇ ਜਿਹੜਾ ਪ੍ਰੋਪਰ ਨਿਊਟ੍ਰੀਸ਼ਨ ਦਾ ਇੱਕ ਨਾਮ ਦਿੱਤਾ ਜਾਂਦਾ ਪਸ਼ੂਆਂ ਦੀ ਫੀਡਿੰਗ ਦੇ ਵਿੱਚ। ਸੋ ਉਸ ਦੇ ਲਈ ਜਿਹੜਾ ਇਹ ਰਿਪੀਟ ਬਰੀਡਿੰਗ ਦੀ ਸਮੱਸਿਆ ਆਪਣੇ ਵੀ ਫਾਰਮ ਦੇ ਵਿੱਚ ਬਣੀ ਹੈ। ਬਾਕੀ ਚਲੋ ਅੱਗੇ ਆਪਾਂ ਨੂੰ ਕਿਸ ਤਰ੍ਹਾਂ ਦਾ ਆਪਾਂ ਸੋਲਿਊਸ਼ਨ ਲੱਭਦੇ ਹਾਂ ਇਸ ਚੀਜ਼ ਦਾ, ਉਹ ਵੀ ਤੁਹਾਡੇ ਨਾਲ ਆਪਾਂ ਸਮੇਂ ਅਨੁਸਾਰ ਸ਼ੇਅਰ ਕਰਦੇ ਰਵਾਂਗੇ। ਅੱਜ ਦੀ ਵੀਡੀਓ 'ਚ ਆਪਣੀਆਂ ਮੈਂ ਦਿਲ ਦੀਆਂ ਗੱਲਾਂ ਬਾਤਾਂ ਜੋ ਰਿਪੀਟ ਬਰੀਡਿੰਗ ਦੇ ਸੰਬੰਧ ਵਿੱਚ ਤੁਹਾਨੂੰ ਦੱਸੀਆਂ, ਇਹ ਕਿਸ ਤਰ੍ਹਾਂ ਲੱਗੀਆਂ ਤੁਸੀਂ ਦੱਸਿਆ ਜੀ। ਤੇ ਕੋਸ਼ਿਸ਼ ਕਰਿਆ ਕਰੋ ਵੀ ਸੱਜਣ ਆਪਣੀਆਂ ਵੀਡੀਓਜ਼ ਨੂੰ ਸਪਰੈਡ ਕਰ ਦਿਆ ਕਰੋ ਵੱਧ ਤੋਂ ਵੱਧ ਫਰੈਂਡਸ ਤਾਈਂ, ਕਿਉਂਕਿ ਆਪਣੀ ਕੋਸ਼ਿਸ਼ ਇਹੀ ਹੁੰਦੀ ਆ ਵੀ ਆਪਾਂ ਜੋ ਪਸ਼ੂ ਪਾਲਣ ਦੇ ਕਿੱਤੇ ਵਿੱਚ ਜੋ ਐਕਸਪੀਰੀਅੰਸ ਕਰਦੇ ਆ, ਉਹ ਤੁਹਾਡੇ ਤਾਈਂ ਆਪਾਂ ਸ਼ੇਅਰ ਕਰਦੇ ਰਹੀਏ। ਬਾਕੀ ਜੋ ਆਪਣਾ ਚੈਨਲ ਇਹ ਵੱਖਰਾ ਇਸ ਤੌਰ ਤੇ ਆ ਵੀ ਆਪਾਂ ਇੱਕ ਜ਼ੀਰੋ ਤੋਂ ਕੰਮ, ਚਲੋ ਹਰੇਕ ਸੱਜਣ ਹੀ ਜ਼ੀਰੋ ਤੋਂ ਸ਼ੁਰੂ ਕਰ ਦੋ ਕਿ ਆਪਾਂ ਵੱਖਰਾ ਨਹੀਂ ਕੀਤਾ, ਬਟ ਆਪਣਾ ਕਨਸੈਪਟ ਇਹ ਆ ਵੀ ਆਪਾਂ ਕੋਈ ਚੰਗੀ ਬਰੀਡ ਖਰੀਦ ਕੇ ਨਹੀਂ ਕੰਮ ਸ਼ੁਰੂ ਕੀਤਾ। ਇਸ ਚੀਜ਼ ਨੂੰ ਮੇਰੇ ਨਾਲ ਜੁੜੇ ਹੋਏ ਸੱਜਣ ਵੀ ਅੰਡਰਸਟੈਂਡ ਕਰਨਗੇ ਵੀ ਆਪਣੇ ਜਿਹੜੀ ਬਰੀਡ ਆਪਣੇ ਘਰ ਹੀ ਆ, ਆਪਾਂ ਉਸ ਨੂੰ ਬੈਟਰ ਕਿਸ ਤਰ੍ਹਾਂ ਇੰਪਰੂਵ ਕਰ ਸਕਦੇ ਹਾਂ ਇੱਕ ਚੰਗੇ ਸੀਮਨ ਦੇ ਨਾਲ। ਉਹ ਚੀਜ਼ ਦੇ ਆਧਾਰ ਤੇ ਆਪਣਾ Bains Breeding Farm ਜਿਹੜਾ ਮੇਨਲੀ ਤੌਰ ਤੇ ਵਰਕ ਕਰ ਲਿਆ ਤੇ ਇੱਕ ਫਾਰਮਰ ਦੇ ਲਈ ਮੇਰੇ ਹਿਸਾਬ ਨਾਲ ਇਹ ਹੈਲਪਫੁਲ ਵੀ ਰਹੂਗਾ, ਕਿਉਂਕਿ ਇੱਕ ਆਮ ਮੱਝ ਤੋਂ ਆਪਾਂ ਕਿਸ ਤਰ੍ਹਾਂ ਚੰਗੀ ਬਰੀਡ ਤਿਆਰ ਕਰ ਸਕਦੇ ਹਾਂ। ਇੰਨਾ ਜ਼ਰੂਰ ਆ ਵੀ ਇਹ ਪੇਸ਼ੈਂਸ ਵਾਲਾ ਵਰਕ ਆ, ਸਮਾਂ ਬਹੁਤ ਲੱਗ ਜਾਂਦਾ। ਸੋ ਕਈ ਕਈ ਵਾਰ ਆਪਾਂ ਨੂੰ ਜਿਹੜਾ ਫਰਸਟ੍ਰੇਟ ਵੀ ਹੋਣਾ ਪੈਂਦਾ, ਬਟ ਇਹਨਾਂ ਚੀਜ਼ਾਂ ਨੂੰ ਹੈਂਡਲ ਕਰਕੇ ਹੀ ਅੱਗੇ ਵਧਿਆ ਜਾ ਸਕਦਾ।
ਬਾਕੀ ਆਪਾਂ ਸਮੇਂ ਅਨੁਸਾਰ ਜਿਹੜੀਆਂ ਬਰੀਡਿੰਗ ਦੇ ਆਧਾਰ ਵਿੱਚ ਵੀਡੀਓਜ਼ ਵੀ ਪਾਉਂਦੇ ਰਵਾਂਗੇ। ਇੱਕ ਚੰਗੀ ਨਸਲ ਨੂੰ ਕਿਸ ਤਰ੍ਹਾਂ ਘੱਟ ਸਮੇਂ ਵਿੱਚ ਇੱਕ ਫਾਰਮਰ ਆਮ ਮੱਝਾਂ ਤੋਂ ਤਿਆਰ ਕਰ ਸਕਦੇ ਆ, ਇਸ ਸੰਬੰਧ 'ਚ ਤਾਂ ਆਪਾਂ ਮੋਸਟਲੀ ਵੀਡੀਓ ਪਾਉਂਦੇ ਰਹਿੰਦੇ ਆ। ਬਾਕੀ ਆਉਣ ਵਾਲੀਆਂ ਵੀਡੀਓ ਕੋਸ਼ਿਸ਼ ਰਹੂ ਵੀ ਹਰੇਕ ਐਂਗਲ ਤੋਂ ਆਪਾਂ ਕਵਰ ਕਰਕੇ ਤੁਹਾਡੇ ਨਾਲ ਸ਼ੇਅਰ ਕਰੀਏ। ਮੋਸਟਲੀ ਆਪਾਂ ਨੂੰ ਇਹੀ ਹੁੰਦਾ ਵੀ ਆਪਾਂ ਬਰੀਡਿੰਗ ਸੰਬੰਧੀ ਵੀਡੀਓਜ਼ ਪਾਈਏ, ਕਿਉਂਕਿ ਥੋੜ੍ਹੀ ਜਿਹੀ ਆਪਾਂ ਨੂੰ ਨੌਲੇਜ ਜਾਂ ਐਕਸਪੀਰੀਅੰਸ ਪਰਮਾਤਮਾ ਦੀ ਕਿਰਪਾ ਨਾਲ ਬਰੀਡਿੰਗ ਸੰਬੰਧ ਵਿੱਚ ਹੀ ਆ। ਬਾਕੀ ਸਮੇਂ ਅਨੁਸਾਰ ਜਿਸ ਤਰ੍ਹਾਂ ਨਤੀਜੇ ਆਪਣੇ ਕੋਲ ਆਉਂਦੇ ਰਹਿਣਗੇ, ਹੁਣ ਦੋ ਕਾਫ ਆਪਣੇ ਇਹ ਤਿਆਰ ਹੋ ਰਹੇ ਆ, ਇੱਕ ਫੀਮੇਲਸ ਹੋਰ ਆਪਣੀ, ਉਹ ਕਿਸ ਤਰ੍ਹਾਂ ਨਤੀਜੇ ਦੇਣਗੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਇਹ ਵੀਡੀਓ ਕਿਸ ਤਰ੍ਹਾਂ ਲੱਗੀ ਹੈ ਤੁਸੀਂ ਕਮੈਂਟ ਕਰਕੇ ਦੱਸਿਆ ਜੀ। ਆਉਣ ਵਾਲੀਆਂ ਵੀਡੀਓ ਆਪਾਂ ਆਪਣੇ ਇਸ ਚੈਨਲ ਤੇ ਤੁਹਾਨੂੰ ਪਾਉਂਦੇ ਰਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ ਬਹੁਤ ਬਹੁਤ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।